ਕਿੰਨੇ ਮੇਰੇ ਭੈਣ ਭਰਾ ਖੜੇ ਆ, ਕਿਸੇ ਮੇਰੇ ਵੀਰ ਨੇ ਵੀ ਚਸ਼ਮਾ ਲੱਗਿਆ ਵੇਖਿਆ ਸੀ? ਮੇਰੇ ਵੀਰੋ, ਇੰਨੇ ਭਰਾ ਖੜੇ ਆ ਜੀ, ਕਿਸੇ ਜੋਗੀ ਨੇ ਚਸ਼ਮਾ ਲੱਗਿਆ ਵੇਖਿਆ ਸੀ? ਲਓ ਜੀ, ਚਸ਼ਮਾ ਲੱਗਿਆ ਨਹੀਂ ਮਿਲੇਗਾ। ਚਸ਼ਮਾ ਲੱਗਿਆ ਕਿਉਂ ਨਹੀਂ ਮਿਲੇਗਾ? ਨਾ ਤਾਂ ਵੀਰੋ, ਆ ਜਿੰਨੇ ਵੀ ਨਾਗ ਸੱਪ ਆਉਂਦੇ ਆ, ਆ ਜੀ ਦੀਵਾਲੀ ਦਾ ਦੀਆ ਦੇਖ ਕੇ ਆ ਜੀ ਬੰਬੀਆਂ ਚਲੇ ਜਾਂਦੇ ਆ। ਬੰਬੀਆਂ ਹੁੰਦੀਆਂ ਮਿੱਟੀ ਦੀਆਂ। ਇਹ ਬੰਬੀਆਂ 'ਚ ਵੜ ਕੇ ਇੱਕ ਦੂਜੇ ਨਾਗ ਨਾਗਣੀਆਂ ਫੁਕਾਰੇ ਮਾਰਦੇ, ਫੂਕੇ ਮਾਰਦੇ ਆ। ਤੇ ਜੰਗਲਾਂ 'ਚ ਜਾਣਾ, ਪਹਾੜਾਂ 'ਚ ਜਾਣਾ, ਬੀਨ ਵਜਾਣੀ ਵੀਰੋ, ਬੀਨ ਵਜਾ ਕੇ ਨਾਗ ਸੱਪ ਫੜਨਾ। ਲਓ ਜੀ, ਫੜ ਕੇ ਜੰਗਲ ਛੱਡ ਦੇਣੇ। ਤੇ ਬਰਮੀ ਨੂੰ ਤੋੜ ਕੇ, ਫੋੜ ਕੇ ਵੀਰੋ, ਇਹਦੇ 'ਚ ਨਿਕਲਦਾ ਜੀ ਇੱਕ ਮਮੀਰਾ। ਉਹ ਮਮੀਰਾ ਕੱਢ ਕੇ 18 ਜੜੀ ਬੂਟੀ ਮਿਲਾ ਕੇ ਸਾਡੇ 5 ਸਾਲ ਦੇ ਬੱਚੇ ਦੇ ਪਾਉਂਦੇ ਆ, ਜਿਹੜਾ ਜੋਗੀ ਖਾਨਦਾਨੀ ਵੀਰੋ ਚਸ਼ਮਾ ਲੱਗਿਆ ਨਾ ਮਿਲੂ। ਚਸ਼ਮਾ ਲੱਗਿਆ ਵਿਖਾ ਦੇ ਤੇ ਬਾਗਨਾਥ ਧਾਮ ਤੋਂ ਜੀ 1100 ਰੁਪਇਆ ਇਨਾਮ ਦਿੱਤਾ ਜਾਂਦਾ। ਤੇ ਲਓ ਜੀ ਮੇਰੇ ਵੀਰ ਭਰਾ ਜੱਟ ਜ਼ਿਮੀਂਦਾਰ ਦਿਨ ਰਾਤ ਵੀਰੋ ਖੇਤ ਜਾਂਦੇ ਆ, ਪੈਲੀ ਜਾਂਦੇ ਆ, ਅੱਖਾਂ 'ਚ ਮਿੱਟੀ ਪੈ ਗਈ, ਘੱਟਾ ਪੈ ਗਿਆ, ਅੱਖਾਂ ਨੂੰ ਮਲ ਦਿੰਦੇ ਨੇ। ਮਲਣੇ ਨਾਲ ਦੇਖੋ ਵੀਰੋ ਕਿੱਦਾਂ ਅੱਖਾਂ 'ਚ ਬਿਮਾਰੀ ਬਣਦੀ ਹੈ। ਲਓ ਜੀ ਭਾਈ, ਧੂੜ ਪਈ, ਮਿੱਟੀ ਪਈ ਤੇ ਅੱਖ ਨੂੰ ਬੰਦਾ ਮਲੇਗਾ ਤੇ ਮਲਣੇ ਨਾਲ ਦੇਖੋ ਵੀਰੋ ਕਿੱਦਾਂ ਬਿਮਾਰੀ ਬਣਦੀ ਹੈ ਅੱਖਾਂ 'ਚ। ਲਓ ਜੀ, ਇਸ।